ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਅਪਡੇਟ ਹੈ ਲੁਧਿਆਣਾ ਦੇ ਵਿੱਚ ਹਾਈ ਪ੍ਰੋਫਾਈਲ ਘੁਟਾਲਿਆਂ ਨੂੰ ਲੈ ਕੇ। ਜੀ ਹਾਂ, ਲੁਧਿਆਣਾ ਦੇ ਵਿੱਚ ਲਗਾਤਾਰ ਪ੍ਰਾਪਰਟੀ ਸੈਕਟਰ 'ਚ ਚੱਲ ਰਹੀ ਕਾਸਮੈਟਿਕ ਜਿਹੜੀ ਤੇਜ਼ੀ ਨੂੰ ਲੈ ਕੇ ਇੱਕ ਵਾਰੀ ਫੇਰ ਇੱਕ ਬੜਾ ਵੱਡਾ ਘੁਟਾਲਾ ਸਾਹਮਣੇ ਆਂਦਾ ਨਜ਼ਰ ਆ ਰਿਹਾ ਹੈ। ਮਾਮਲਾ ਹੋਰ ਵੀ ਜਿਹੜਾ ਹਾਈਲਾਈਟ ਹੋ ਜਾਂਦਾ ਹੈ, ਹਾਈ ਪ੍ਰੋਫਾਈਲ ਹੋ ਜਾਂਦਾ ਹੈ, ਜਦੋਂ ਇਹ ਮਾਮਲਾ ਇੱਕ ਬਾਹੂਬਲੀ ਤਹਿਸੀਲਦਾਰ ਦੇ ਨਾਲ ਜੁੜਦਾ ਹੈ। ਬਾਹੂਬਲੀ ਤਹਿਸੀਲਦਾਰ ਕੋਈ ਹੋਰ ਨਹੀਂ, ਉਹੀ ਜਿਹੜਾ ਕਿ ਪਿਛਲੀ ਸਰਕਾਰ, ਪਿਛਲੀ ਪੰਜਾਬ ਦੀ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਮਾਲ ਮੰਤਰੀ ਕਾਂਗੜ ਦਾ ਨਜ਼ਦੀਕੀ ਜਾਂ ਮੂੰਹ ਬੋਲਾ ਭਰਾ ਮੰਨਿਆ ਜਾਂਦਾ ਸੀ, ਜਿਹਦੇ ਇਹ ਵੀ ਚਰਚਾਵਾਂ ਸੀਗੀਆਂ ਕਿ ਉਹ ਤਹਿਸੀਲਦਾਰ ਐਸਡੀਐਮ ਤੋਂ ਲੈ ਕੇ ਪਟਵਾਰੀ ਦੀ ਬਦਲੀਆਂ, ਕਿਹੜੇ ਪਟਵਾਰੀ ਨੇ ਕਿੱਥੇ ਲੱਗਣਾ, ਕਿਹੜਾ ਐਸਡੀਐਮ ਕਿੱਥੇ ਲੱਗੇਗਾ, ਇਹ ਵੀ ਉਹੀ ਡਿਸਾਈਡ ਕਰਦਾ ਸੀ। ਸੋ ਇੱਕ ਵਾਰੀ ਫੇਰ ਇਸ ਤਹਿਸੀਲਦਾਰ ਦੇ ਸੁਰਖੀਆਂ ਤੇ ਆਂਦੇ ਹੀ ਮਾਮਲਾ ਬਹੁਤ ਹੀ ਹਾਈ ਪ੍ਰੋਫਾਈਲ ਹੋ ਗਿਆ। ਜੀ ਹਾਂ, ਇਹ ਮਾਮਲਾ ਲੁਧਿਆਣਾ ਦੇ ਹਲਕਾ ਵੈਸਟ ਤਹਿਸੀਲ ਨਾਲ ਜੁੜਿਆ ਹੋਇਆ ਹੈ, ਜਿੱਥੇ ਮਾਮਲੇ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਪਟਵਾਰੀ ਦੇ ਕੋਲ ਇੱਕ ਦੀਪਕ ਗੋਇਲ ਨਾਮ ਦਾ ਇਨਸਾਨ ਇੱਕ 14 ਕਨਾਲ ਰਜਿਸਟਰੀ ਨੂਰਪੁਰ ਬੇਟ ਦੀ ਜਿਹੜੀ ਜ਼ਮੀਨ ਹੈ, ਪਿੰਡ ਨੂਰਪੁਰ ਦੀ, ਉੱਥੇ ਦੀ ਜ਼ਮੀਨ ਦਾ ਜਿਹੜਾ ਇੰਤਕਾਲ ਲੈਣ ਪਹੁੰਚਦਾ ਹੈ। ਸੋ ਪਟਵਾਰੀ ਇਹ ਕਹਿੰਦਾ ਹੈ, ਜਦੋਂ ਪਟਵਾਰੀ ਦੇ ਕੋਲ ਉਹ ਤਹਿਸੀਲ ਇੰਤਕਾਲ ਲਈ ਡਿਮਾਂਡ ਰੱਖੀ ਜਾਂਦੀ ਹੈ, ਮੰਗ ਦਿੱਤੀ ਜਾਂਦੀ ਹੈ, ਤਾਂ ਪਟਵਾਰੀ ਇੱਕਦਮ ਹੈਰਾਨ ਹੋ ਜਾਂਦਾ ਹੈ, ਕਿਉਂਕਿ ਜਿਹੜੀ ਜ਼ਮੀਨ ਦਾ ਇੰਤਕਾਲ ਮੰਗਿਆ ਜਾ ਰਿਹਾ ਸੀ, ਉਹ ਉਸ ਦਾ ਅਸਲ ਮਾਲਕ ਉਸ ਪਟਵਾਰੀ ਦਾ ਨਜ਼ਦੀਕੀ ਸੀ ਔਰ ਪਟਵਾਰੀ ਦੇ ਨਾਲ ਅਕਸਰ ਜਿਹੜਾ ਉਹਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਤੇ ਪਟਵਾਰੀ ਨੇ ਜਦੋਂ ਇਸ ਜ਼ਮੀਨ ਦਾ ਇੰਤਕਾਲ ਦੇ ਬਾਰੇ ਪੁੱਛਿਆ ਔਰ ਉਹਨੇ ਇਹ ਕਿਹਾ ਕਿ ਇਹ ਜ਼ਮੀਨ ਤਾਂ ਮੇਰੇ ਨਜ਼ਦੀਕੀ ਕੈਨੇਡਾ 'ਚ ਬੈਠੇ ਦੀਪ ਸਿੰਘ ਦੀ ਹੈ, ਤਾਂ ਉੱਥੋਂ ਮਾਮਲਾ ਖੁਲਾਸਾ ਹੁੰਦਾ। ਔਰ ਹਾਲਾਤ ਇਹ ਹੈ ਕਿ ਇਹ ਕੋਈ ਛੋਟਾ ਮੋਟਾ ਸਕੈਂਡਲ ਨਹੀਂ, ਵੱਡੀ ਗੱਲ ਇਹ ਹੈ ਕਿ ਇਸ ਪੂਰੀ ਦੀ ਪੂਰੀ 14 ਕਨਾਲ, ਜਿਹੜੇ ਕਿ ਸ਼ਾਇਦ ਜਿਹਦੀ ਕੀਮਤ ਅੱਜ ਦੇ ਜੇ ਅਸੀਂ ਗੱਲਬਾਤ ਕਰੀਏ ਕਾਸਮੈਟਿਕ ਤੇਜ਼ੀ 'ਚ 140 ਤੋਂ ਲੈ ਕੇ 200 ਕਰੋੜ ਦੀ ਦੱਸੀ ਜਾਂਦੀ ਹੈ, ਜਿਹਦੀ ਇਹਦੀ ਜ਼ਮੀਨ ਦੀ ਵੈਲਿਊ ਹੈ। ਸੋ ਇਸ ਪੂਰੇ ਖੇਲ ਨੂੰ ਤਹਿਸੀਲਦਾਰ, ਕੁਝ ਪ੍ਰਾਪਰਟੀ ਡੀਲਰ ਤੇ ਇੱਕ ਬਾਇਰ, ਪੰਚਕੂਲਾ ਦੇ ਦੀਪਕ ਗੋਇਲ ਬਾਇਰ ਦੇ ਵੱਲੋਂ ਰਲ ਕੇ ਖੇਲਿਆ ਜਾ ਰਿਹਾ ਪ੍ਰਤੀਤ ਹੋ ਰਿਹਾ, ਨਜ਼ਰ ਆ ਰਿਹਾ।
ਪ੍ਰਸ਼ਾਸਨ ਦੀ ਨਜ਼ਰ 'ਚ ਆਂਦੇ ਹੀ ਇਸ ਪੂਰੇ ਮਾਮਲੇ ਦੇ ਵਿੱਚ ਤਸੀਲਦਾਰ ਜਗਸੀਰ ਸਿੰਘ, ਜੀ ਹਾਂ, ਤਸੀਲਦਾਰ ਬਾਹੂਬਲੀ ਤਸੀਲਦਾਰ ਜਗਸੀਰ ਸਿੰਘ, ਲੁਧਿਆਣਾ ਕਨਾਲ ਰੋਡ ਦੇ ਦੋ ਤੋਂ ਤਿੰਨ ਪ੍ਰਾਪਰਟੀ ਡੀਲਰ ਔਰ ਜਿਹੜੇ ਖਰੀਦਾਰ ਦੀਪਕ ਗੋਇਲ ਦੇ ਅਗੇਂਸਟ ਜਿਹੜਾ ਹੈ ਉਹ FIR ਦੀ ਸਿਫਾਰਿਸ਼ ਕਰ ਦਿੱਤੀ ਗਈ ਹੈ। ਵੱਡੀ ਗੱਲ ਇਹ ਹੈ ਕਿ ਜੇ ਏਡੀ ਵੱਡੀ ਰਜਿਸਟਰੀ, 14 ਕਨਾਲ ਦੀ ਇੱਕ ਰਜਿਸਟਰੀ ਕਿੱਦਾਂ ਹੋ ਗਈ, ਇਹ ਸਾਰੇ ਸਵਾਲ ਖੜੇ ਹੋ ਰਹੇ ਨੇ। ਕਿਹਾ ਜਾ ਰਿਹਾ ਹੈ ਪ੍ਰਸ਼ਾਸਨ ਕੱਪੜੇ ਝਾੜਨ ਲਈ ਜਾਂ ਤਸੀਲਦਾਰ ਆਪਣੇ ਆਪ ਨੂੰ ਬੇਗੁਨਾਹ ਦੱਸਣ ਲਈ, ਜਦੋਂ ਪਟਵਾਰੀ ਵੱਲੋਂ ਇਹ ਸਵਾਲ ਚੱਕੇ ਗਏ, ਰਜਿਸਟਰੀ ਕਿੱਦਾਂ ਹੋਈ, ਇਸ ਗੱਲ ਦੀ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਹ ਵੀ ਪਤਾ ਲੱਗਿਆ ਕਿ ਜਿਹੜੇ ਡਾਕੂਮੈਂਟਾਂ ਦੇ ਆਧਾਰ ਤੇ ਰਜਿਸਟਰੀ ਹੋਈ ਹੈ ਉਹ ਜਾਲੀ ਨਿਕਲੇ। ਸੋ ਜੇ ਉਹ ਜਾਲੀ ਨਿਕਲੇ ਔਰ ਤਸੀਲਦਾਰ ਵੱਲੋਂ ਅਣਜਾਣੇ ਦੇ ਵਿੱਚ ਏਡੀ ਵੱਡੀ ਰਜਿਸਟਰੀ ਕਰ ਦਿੱਤੀ ਗਈ, ਜਿਹੜਾ ਕਿ ਇੱਕ ਜ਼ਿੰਮੇਦਾਰ ਤਸੀਲਦਾਰ ਔਰ ਕਾਫੀ ਸਾਲਾਂ ਤੋਂ ਤਸੀਲ ਆਫਿਸ 'ਚ ਬੈਠਾ, ਤਾਂ ਇਹਦਾ ਮਤਲਬ ਗਲਤੀਆਂ ਪਹਿਲਾਂ ਵੀ ਹੋ ਸਕਦੀਆਂ ਨੇ ਤੇ ਗਲਤੀਆਂ ਇਸ ਦੌਰਾਨ 'ਚ ਹੋਰ ਵੀ ਹੋਈਆਂ ਹੋ ਸਕਦੀਆਂ ਨੇ। ਤੇ ਕੀ ਸਾਰੀ ਦੀ ਸਾਰੀ ਰਜਿਸਟਰੀਆਂ ਰੋਕੀਆਂ ਜਾਣਗੀਆਂ, ਜਿੱਦਾਂ ਕਿ ਇਸ ਕੇਸ ਦੇ ਵਿੱਚ ਤਸੀਲਦਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਰਜਿਸਟਰੀ ਨੂੰ ਰੋਕਦੇ ਹੋਏ ਆਪਣਾ ਦਾਮਨ ਸਾਫ਼ ਹੋਣ ਦੀ ਗੱਲ ਕਹੀ ਜਾ ਰਹੀ ਹੈ, ਤਰਕ ਦਿੱਤਾ ਜਾ ਰਿਹਾ। ਪਰ ਜਿੱਦਾਂ ਕਿ ਜੇ ਪਿਛਲੇ ਟਰੈਕ ਰਿਕਾਰਡ ਦੀ ਗੱਲ ਕਰੀਏ ਤਾਂ ਸੱਚਾਈ ਸਾਰੇ ਹੀ ਜਾਣਦੇ ਆ। ਤਸੀਲਦਾਰ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਤਸੀਲਦਾਰ ਪੰਜਾਬ ਸਰਕਾਰ ਦੇ ਕਾਨੂੰਨ ਨਹੀਂ ਮੰਨਦੇ, ਬਲਕਿ ਇਹ ਆਪਣੀ ਤਸੀਲ ਦੇ ਵਿੱਚ ਆਪਣੇ ਕਾਨੂੰਨ ਆਪ ਚਲਾਉਂਦੇ ਹੈ। ਈਵਨ ਜਿਹੜੇ ਆਏ ਦਿਨ ਲੋਕ ਪੰਜਾਬ ਸਰਕਾਰ ਨੂੰ ਪੈਸੇ ਦੇ ਕੇ ਇੱਕ ਆਨਲਾਈਨ ਅਪੁਆਇੰਟਮੈਂਟ ਬੁੱਕ ਕਰਦੇ ਹੈ ਰਜਿਸਟਰੀ ਕਰਾਉਣ ਲਈ, ਉਸ ਦੇ ਵਿੱਚ ਵੀ ਇਹ ਤਸੀਲਦਾਰ ਦੁਪਹਿਰ ਤੋਂ ਬਾਅਦ ਆਪਣੀ ਮਨਮਰਜ਼ੀ ਨਾਲ ਰਜਿਸਟਰੀ ਕਰਦੇ ਨੇ ਔਰ ਜਿਸ ਕਰਕੇ ਉਹੀ ਰਜਿਸਟਰੀ ਕੀਤੀਆਂ ਜਾਂਦੀਆਂ, ਲੋਕਾਂ 'ਚ ਚਰਚਾਵਾਂ ਹੈਗੀਆਂ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਜਾਂ ਇਹਨਾਂ ਦੇ ਟੀਮ ਦੇ, ਇਹਨਾਂ ਦੇ ਨਜ਼ਦੀਕੀਆਂ ਦੇ ਜਾਂ ਇਹਨਾਂ ਦੇ ਕਰਿੰਦਿਆਂ ਦੇ ਨਿੱਜੀ ਸਵਾਰਥ ਜੁੜੇ ਹੁੰਦੇ ਨੇ। ਫਿਰ ਚਾਹੇ ਇੱਕ ਅਪੁਆਇੰਟਮੈਂਟ ਲੈਣ ਵਾਲਾ ਕਸਟਮਰ, ਰਜਿਸਟਰੀ ਕਰਾਉਣ ਵਾਲਾ ਜਿਹੜਾ ਗਾਹਕ ਹੈਗਾ, ਉਹ ਚਾਹੇ ਆਊਟ ਸਟੇਸ਼ਨ ਤੋਂ ਆਇਆ ਹੋਵੇ, ਉਹਨੂੰ ਦੁਬਾਰਾ ਦੋ ਚੱਕਰ ਲੱਗ ਜਾਣ, ਕੋਈ ਫਰਕ ਨਹੀਂ, ਉਹਦਾ ਸ਼ੋਸ਼ਣ ਹੋਵੇ, ਉਹ ਕੋਈ ਫਰਕ ਨਹੀਂ, ਪਰ ਜਦ ਤੱਕ ਤਸੀਲਦਾਰ ਸਾਹਿਬ ਦੇ ਆਪਣੇ ਨਿੱਜੀ ਸਵਾਰਥ ਪੂਰੇ ਨਹੀਂ ਹੁੰਦੇ, ਰਜਿਸਟਰੀ ਦੁਪਹਿਰ ਤੋਂ ਬਾਅਦ ਨਹੀਂ ਕੀਤੀ ਜਾਂਦੀ। ਇਹ ਅਸੀਂ ਨਹੀਂ ਕਹਿ ਰਹੇ, ਉੱਥੇ ਖੜੀ ਜਨਤਾ ਦੇ ਵਿੱਚ ਆਮ ਚਰਚਾ ਹੈ ਔਰ ਉਹੀ ਚੀਜ਼ਾਂ ਅਸੀਂ Jan Hetaishi ਵੱਲੋਂ ਇੱਕ ਜ਼ਿੰਮੇਵਾਰ ਆਪਣਾ ਜ਼ਿੰਮੇਵਾਰੀ ਸਮਝਦੇ ਹੋਏ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਫਿਲਹਾਲ ਜਿਹੜਾ ਮੌਕਾ ਹੈ ਬਾਹੂਬਲੀ ਤਸੀਲਦਾਰ ਜਗਸੀਰ ਸਿੰਘ ਵੱਲੋਂ ਜਿਹੜਾ 140 ਕਰੋੜ ਤੋਂ ਲੈ ਕੇ 200 ਕਰੋੜ ਰੁਪਏ ਦੀ ਜ਼ਮੀਨ, 14 ਕਨਾਲ ਜ਼ਮੀਨ ਦੀ ਜਾਲੀ ਰਜਿਸਟਰੀ ਕਰਨ ਦਾ ਹੈ, ਜਿਹਦੇ ਵਿੱਚ ਪੰਚਕੂਲਾ ਦੇ ਕਾਰੋਬਾਰੀ ਦੀਪਕ ਗੋਇਲ ਦੇ ਨਾਮ ਤੇ ਰਜਿਸਟਰੀ ਕੀਤੀ ਗਈ, ਜਦਕਿ ਇਸ ਦਾ ਅਸਲ ਮਾਲਕ ਦੀਪ ਸਿੰਘ ਕੈਨੇਡਾ ਨਿਵਾਸੀ ਹੈ ਔਰ ਉਹਦੇ ਜਾਲੀ ਦੀਪ ਸਿੰਘ ਖੜਾ ਕਰਕੇ ਜਿਹੜਾ ਰਜਿਸਟਰੀ ਕਰਾਈ ਜਾਣਾ, ਉਹਦੇ ਡਾਕੂਮੈਂਟ ਹੋਣਾ। ਸੋ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਸਰਕਾਰੀ ਤੰਤਰ ਤੇ ਸਵਾਲ ਖੜੇ ਹੁੰਦੇ ਨੇ। ਸੋ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਤਾਂ ਇੱਕ ਮਾਮਲਾ ਹੈ ਜਿਹੜਾ ਸਾਹਮਣੇ ਆਇਆ, ਪਤਾ ਨਹੀਂ ਕਿੰਨੇ ਹੋਰ ਇਸ ਬਾਹੂਬਲੀ ਵੱਲੋਂ ਸਮਾਨ ਜਿਹੜੇ ਇਦਾਂ ਦੇ ਜਾਲੀ ਰਜਿਸਟਰੀਆਂ ਕੀਤੀਆਂ ਗਈਆਂ ਹੋਣੀਆਂ। ਚਰਚਾਵਾਂ ਇਹ ਵੀ ਹੈ ਜਿਹੜਾ ਕਿ ਇਸ ਰਜਿਸਟਰੀ ਨੂੰ ਕਰਨ ਲਈ ਬਾਹੂਬਲੀ ਤਹਿਸੀਲਦਾਰ ਵੱਲੋਂ ਇਕੱਲੇ ਹੀ 6 ਤੋਂ 7 ਰੁਪਏ, 6 ਤੋਂ 7 ਕਰੋੜ ਰੁਪਏ ਲਿੱਤੇ ਗਏ, ਕਿਉਂਕਿ ਵੱਡੀ ਗੱਲ, ਹੈਰਾਨੀ ਵਾਲੀ ਗੱਲ ਇਹ ਆਂਦੀ ਕਿ ਜਿਹੜੀ ਰਜਿਸਟਰੀ ਕੀਤੀ ਗਈ, ਰਜਿਸਟਰੀ ਦਾ ਲੈਣ ਦੇਣ ਵੀ ਹੋਇਆ, ਉਸ 'ਚ ਪੱਕੇ ਦੀ ਕੋਈ ਮਤਲਬ ਵਾਈਟ ਦੀ ਕੋਈ ਟ੍ਰਾਂਜੈਕਸ਼ਨ ਹੀ ਨਹੀਂ ਦਿਖਾਈ ਗਈ। ਸੋ ਬਹੁਤ ਸਾਰੀਆਂ ਗੱਲਾਂ, ਬਾਕੀ ਬਹੁਤ ਸਾਰੀਆਂ ਗੱਲਾਂ ਉਦੋਂ ਸਾਹਮਣੇ ਆਉਣਗੀਆਂ ਜਦੋਂ ਸਰਕਾਰ ਆਫੀਸ਼ੀਅਲ ਤੌਰ ਤੇ ਇਸ ਮਾਮਲੇ 'ਚ ਜਿਹੜਾ ਜਾਗਰੂਕਤਾ ਲਿਆਏਗੀ। ਫਿਲਹਾਲ ਇਹ ਸੀ ਇਸ ਵੇਲੇ ਦੀ ਵੱਡੀ ਰਿਪੋਰਟ। ਲੁਧਿਆਣਾ ਦੇ ਵਿੱਚ ਇੱਕ